ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਮਾਤਾ ਮਾਤਾ ਰਾਜ ਕੌਰ ਦਾ ਜਦੋਂ ਪਿੰਡ ਬਡਰੁੱਖਾਂ ਵਿਖੇ ਜਨਮ ਹੁੰਦਾ ਹੈ, ਤਾਂ ਉਹਨਾਂ ਦੇ ਪਿਤਾ ਜੀ ਸਰਦਾਰ ਗਜਪਤ ਸਿੰਘ ਵੱਲੋਂ ਇੱਕ ਟੋਆ ਪੱਟ ਕੇ ਮਾਤਾ ਰਾਜ ਕੌਰ ਨੂੰ ਘੜੇ ਵਿੱਚ ਪਾ ਕੇ ਮਿੱਟੀ ਵਿੱਚ ਦੱਬ ਦਿੱਤਾ ਜਾਂਦਾ ਹੈ। ਉਸੇ ਹੀ ਸਮੇਂ ਪਿੰਡ ਬਡਰੁੱਖਾਂ ਵਿੱਚ ਰਹਿੰਦੇ ਇੱਕ ਮਹਾਂਪੁਰਸ਼ ਉਹਨਾਂ ਦੇ ਘਰ ਆਉਂਦੇ ਨੇ, ਟੋਆ ਪੱਟਦੇ ਨੇ ਤੇ ਉਸ ਵੇਲੇ ਤੱਕ ਮਾਤਾ ਰਾਜ ਕੌਰ ਹਲੇ ਜਿਉਂਦੇ ਹੁੰਦੇ ਨੇ ਤੇ ਉਹਨਾਂ ਨੂੰ ਬਚਾ ਲੈਂਦੇ ਨੇ। ਸਿੱਖ ਇਤਿਹਾਸ ਦਾ ਇਹ ਇਤਿਹਾਸਕ ਪੰਨਾ ਤੁਸੀਂ ਸਾਰਿਆਂ ਨੇ ਕਿਤੇ ਨਾ ਕਿਤੇ ਪੜ੍ਹਿਆ ਸੁਣਿਆ ਜ਼ਰੂਰ ਹੋਵੇਗਾ। ਇਹਦੇ ਨਾਲ ਹੀ ਮਿਲਦੀ ਜੁਲਦੀ ਇੱਕ ਹੋਰ ਇਤਿਹਾਸਕ ਘਟਨਾ ਜਿਹੜੀ ਬਹੁਤਿਆਂ ਲੋਕਾਂ ਨੂੰ ਹਾਲੇ ਨਹੀਂ ਪਤਾ। ਜਦੋਂ ਦੂਜਾ ਵਿਸ਼ਵ ਯੁੱਧ ਜਾਂ ਜਿਹਨੂੰ ਆਪਾਂ ਵਰਲਡ ਵਾਰ 2 ਕਹਿ ਦਿੰਦੇ ਹਾਂ, ਉਹ ਚੱਲ ਰਿਹਾ ਸੀ, ਤਾਂ ਰਸ਼ੀਆ ਰੂਸ ਦੇ ਵਿੱਚ ਇੱਕ ਸਿਪਾਹੀ ਨੂੰ ਆਪਦੇ ਘਰ ਜਾਣ ਦਾ ਮੌਕਾ ਮਿਲਿਆ ਚੱਲਦੀ ਜੰਗ ਦੇ ਦੌਰਾਨ, ਕਿਉਂਕਿ ਉਹਦੀ ਡਿਊਟੀ ਆਪਦੇ ਪਿੰਡ ਦੇ ਨੇੜੇ ਹੀ ਲੱਗ ਗਈ ਸੀ। ਚੱਲਦੀ ਜੰਗ ਦੇ ਦੌਰਾਨ ਉਹ ਆਪਦੇ ਮਾਪਿਆਂ ਦਾ, ਆਪਦੇ ਪਰਿਵਾਰ ਦਾ ਹਾਲ ਚਾਲ ਦੇਖਣ ਜਾਂਦਾ ਹੈ। ਦੁਸ਼ਮਣ ਫੌਜਾਂ ਵੱਲੋਂ ਉਹਦੇ ਪਿੰਡ ਉੱਤੇ ਵੀ ਹਮਲਾ ਕੀਤਾ ਗਿਆ ਸੀ। ਉਹ ਪਿੰਡ ਪਹੁੰਚਦੇ ਦੇਖਦਾ ਵੀ ਉਹਦੀ ਆਪਦੀ ਫੌਜ ਟਰੱਕਾਂ ਦੇ ਨਾਲ ਲੱਗੀ ਹੋਈ ਹੈ ਉੱਥੋਂ ਲਾਸ਼ਾਂ ਇਕੱਠੀਆਂ ਕਰਨ ਲਈ, ਤਾਂ ਕਿ ਕਿਸੇ ਸੁਰੱਖਿਅਤ ਥਾਂ ਤੇ ਜਾ ਕੇ ਉਹਨਾਂ ਨੂੰ ਦੱਬ ਦਿੱਤਾ ਜਾਵੇ, ਉਹਨਾਂ ਦਾ ਆਖਰੀ ਕਿਰਿਆ ਕਰਮ ਕਰ ਦਿੱਤਾ ਜਾਏ। ਲਾਸ਼ਾਂ ਨਾਲ ਲੱਦੇ ਹੋਏ ਟਰੱਕਾਂ ਵਿੱਚ ਇੱਕ ਲਾਸ਼ ਦੇ ਪੈਰਾਂ 'ਚ ਪਾਏ ਬੂਟਾਂ ਨੂੰ ਉਹ ਪਛਾਣ ਲੈਂਦਾ, ਕਿਉਂਕਿ ਉਹ ਪੈਰਾਂ 'ਚ ਪਾਏ ਬੂਟ ਉਹਦੀ ਘਰ ਵਾਲੇ ਦੇ ਨੇ, ਮਤਲਬ ਇਹ ਲਾਸ਼ ਉਹਦੀ ਘਰ ਵਾਲੇ ਦੀ ਹੈ। ਉਹ ਸਿਪਾਹੀ ਉਹ ਲਾਸ਼ ਨੂੰ ਬਾਹਰ ਕੱਢਦਾ ਹੈ ਅਤੇ ਦੇਖਦਾ ਹੈ ਵੀ ਹਲੇ ਉਹਦੀ ਘਰ ਵਾਲੀ ਜਿਉਂਦੀ ਹੈ। ਆਪਦੀ ਘਰ ਵਾਲੀ ਨੂੰ ਮੋਢਿਆਂ ਤੇ ਚੱਕਦਾ ਹੈ, ਨੇੜੇ ਦੇ ਹਸਪਤਾਲ ਵਿੱਚ ਡਾਕਟਰਾਂ ਦੇ ਕੋਲ ਲੈ ਕੇ ਜਾਂਦਾ ਹੈ ਅਤੇ ਅਖੀਰਲੇ ਮੌਕੇ ਤੇ ਉਹਦੀ ਘਰ ਵਾਲੀ ਨੂੰ ਬਚਾ ਲਿਆ ਜਾਂਦਾ ਹੈ। ਇਸ ਘਟਨਾ ਤੋਂ ਕਈ ਸਾਲਾਂ ਬਾਅਦ ਉਹ ਔਰਤ ਇੱਕ ਬੱਚੇ ਨੂੰ ਜਨਮ ਦਿੰਦੀ ਹੈ ਅਤੇ ਉਹਦੇ ਪਰਿਵਾਰ ਦੇ ਵੱਲੋਂ ਉਹ ਬੱਚੇ ਦਾ ਨਾਂ ਰੱਖਿਆ ਜਾਂਦਾ ਹੈ ਵਲਾਦੀਮੀਰ ਪੁਤਿਨ। ਇਹ ਪੁਤਿਨ ਉਹੀ ਹੈ ਜੋ ਅੱਜ ਦੇ ਸਮੇਂ ਵਿੱਚ ਰਸ਼ੀਆ ਵਰਗੇ ਇੱਕ ਤਾਕਤਵਰ ਮੁਲਕ ਦੇ ਉੱਤੇ ਰਾਜ ਕਰ ਰਿਹਾ ਹੈ। ਇਹਨਾਂ ਦੋਵੇਂ ਘਟਨਾਵਾਂ ਵਿੱਚ ਇੱਕ ਗੱਲ ਤਾਂ ਹੈ ਵੀ ਜੇ ਇਹਨਾਂ ਦੋਵੇਂ ਔਰਤਾਂ ਨੂੰ ਸਮੇਂ ਸਿਰ ਨਾ ਬਚਾਇਆ ਜਾਂਦਾ, ਤਾਂ ਦੁਨੀਆ ਦੀਆਂ ਦੋ ਵੱਖੋ-ਵੱਖ ਕੌਮਾਂ, ਦੋ ਵੱਖੋ-ਵੱਖ ਰਾਜਾਂ ਨੇ ਆਪਦੇ ਇੱਕ ਮਹਾਨ ਲੀਡਰ ਤੋਂ ਸਦਾ ਲਈ ਹੀ ਵਾਂਝੇ ਰਹਿ ਜਾਣਾ ਸੀ।